ਸਰਹੱਦ ਜ਼ਿਲ੍ਹੇ ਦੇ ਮਲੋੜ ਤੋਂ ਪਠਿੰਡਾ ਰੋਡ ਨੈਸ਼ਨਲ ਹਾਈਵੇ ਤੇ ਇੱਕ ਤੇਜ਼ ਰਫਤਾਰ ਟਿਪਰ ਨੇ ਮੋਟਰਸਾਈਕਲ ਤੇ ਸਵਾਰ ਭੈਣ ਭਰਾਵਾਂ ਨੂੰ ਇੰਨੀ ਭਿਆਨਕ ਤਰੀਕੇ ਨਾਲ ਟੱਕਰ ਮਾਰੀ ਕਿ ਇਸ ਹਾਦਸੇ ਵਿੱਚ 21 ਸਾਲਾਂ ਨੌਜਵਾਨ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ ਜਦ ਕਿ ਉਸ ਦਾ ਭਰਾ ਮਲੋੜ ਦੇ ਸਿਵਲ ਹਸਪੀਟਲ ਵਿੱਚ ਜਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ ਮਗਰ ਲਾ ਲੋ ਘਟੀ ਲੈ ਲੈਣਾ ਮੁੰਡਾ ਕਾਣਾ ਮੁੰਡਾ ਕਾਣਾ ਮੇਰਾ ਬੇਟਾ ਤੇ ਬੇਟੀ ਹੈ ਕੀ ਹੋਇਆ ਬਟਿੰਡਾ ਰੋਡ ਤੇ ਹੈ ਕਿ ਨਰਗੀਸ਼ ਕਿਹਨੇ ਆਨਮੈਰਿਡ ਹੈ ਹਾਂ ਹਾਂ ਬੇਟਾ ਸੱਟਾਂ ਲੱਗੀਆਂ ਹੋਈਆਂ ਠੀਕ ਹੈ ਐਕਸੀਡੈਂਟ ਹੋਇਆ ਜਿਸ ਤਰ੍ਹਾਂ ਪਤਾ ਨਹੀਂ ਲੱਗਿਆ ਜੀ ਨਾ ਕਹਿੰਦੇ ਸਾਨੂੰ ਤਾਂ ਵੀ ਦੱਸ ਦਿਆ ਕਿ ਕਿ ਟਿੱਪਰ ਵੱਜਿਆ ਕਿ ਕੀ ਹੋਇਆ ਮਾਰਿਆ ਹੋਇਆ ਹੋਇਆ ਰੋਡ ਦਾ ਬਾਈਪਾਸ ਬਾਈਪਾਸ ਤੇ ਆ ਜੀ ਮੈਂ ਤਾਂ ਆਪ ਦਾ ਡਿਊਟੀ ਜਾ ਰਿਹਾ ਸੀਗਾ ਮੈਂ ਤਾਂ ਬੱਲੂ ਵਾਲੇ ਤੋਂ ਵਾਪਸ ਆਇਆ ਮੈਂ ਆਪਦੀ ਡਿਊਟੀ ਜਾ ਰਿਹਾ ਸੀ ਮੈਡਮ ਇਹ ਜਿਹੜਾ ਐਕਸੀਡੈਂਟ ਹੋਇਆ ਤੁਹਾਨੂੰ ਕਿੰਨੇ ਵਜੇ ਆਈ ਜੀ ਇਹ ਸਾਡੇ ਕੋਲ ਇੱਥੇ ਕਰੀਬ 9:40 ਵਜੇ ਆਇਆ ਸੀ ਸਵੇਰ ਦੇ ਜਿਹੜਾ

ਜਿਹੜਾ ਮੇਲ ਪੇਸ਼ੈਂਟ ਹੈ ਹਾਂਜੀ ਉਹਨਾਂ ਦੇ ਫ੍ਰੈਕਚਰ ਸਸਪੈਕਟ ਹੋ ਰਿਹਾ ਤੇ ਡਾਕਟਰ ਅੰਕੁਸ਼ ਉਹਨੂੰ ਟਰੀਟ ਕਰ ਰਹੇ ਪੇਸ਼ੈਂਟ ਕੌਨਸ਼ੀਅਸ ਹੈ